ਆਓ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਕੁਝ ਇੱਕ ਪਲ ਦੇ ਸਾਰਾ ਪਾਸਾ ਪਲਟ ਗਿਆ। ਚਾਰੇ ਜਾਣੇ ਕਸ਼ਮੀਰ ਦੀ ਹੱਦ ਛੱਡ ਕੇ ਬਾਹਰ ਨਿਕਲਣ ਹੀ ਵਾਲੇ ਸਨ ਕਿ ਐਨ ਵਕਤ ਤੇ ਮਿਸਟਰ ਰਾਸ਼ਿਦ ਤੇ ਉਸਦੇ ਪੁੱਤਰ ਸਲੀਮ ਨੇ ਉਹਨਾਂ ਨੂੰ ਰਸਤੇ ਵਿੱਚ ਹੀ ਘੇਰ ਲਿਆ। ਸਲੀਮ ਉਹੀ ਸੀ ਜਿਸ ਨਾਲ ਮੰਨਤ ਦਾ ਨਿਕਾਹ ਪੜ੍ਹਿਆ ਜਾਣਾ ਸੀ। ਸਲੀਮ ਤੇ ਰਾਸ਼ਿਦ ਦੇ ਨਾਲ ਹੋਰ ਵੀ ਢੇਰ ਸਾਰੀਆਂ ਗੱਡੀਆਂ ਮੌਜੂਦ ਸਨ, ਜਿਨ੍ਹਾਂ ਵਿੱਚ ਹਥਿਆਰਬੰਦ ਬੰਦੇ ਬੈਠੇ ਸਨ। ਅਚਾਨਕ ਇਸ ਮੁਸੀਬਤ ਨੇ ਚਾਰੋਂ ਜਾਣਿਆਂ ਨੂੰ ਡਰਾ ਦਿੱਤਾ ਸੀ। ਉਹ ਨਾ ਕੁਝ ਸਮਝ ਪਾ ਰਹੇ ਸਨ ਤੇ ਨਾ ਹੀ ਕੁਝ ਸੋਚ ਪਾ ਰਹੇ ਸਨ। ਕੁਝ ਪਲਾਂ ਦੀ ਹੀ ਗਹਿਮਾ-ਗਹਿਮੀ ਦੇ ਮਗਰੋਂ ਸਲੀਮ ਦੇ ਇਸ਼ਾਰੇ ਤੇ ਕੁਝ ਭਲਵਾਨ ਬੰਦੇ ਮੰਨਤ ਹੋਣਾਂ ਦੀ ਗੱਡੀ ਦੇ ਕੋਲ ਆਏ। ਉਹਨਾਂ ਦਾ ਗੱਡੀ ਦਾ ਦਰਵਾਜ਼ਾ ਖੋਲ੍ਹਿਆ ਤੇ ਇੱਕ-ਇੱਕ ਕਰਕੇ ਜ਼ਬਰਦਸਤੀ ਸਭ ਨੂੰ ਬਾਹਰ ਕੱਢਣ ਲੱਗੇ। ਮੰਨਤ ਤੇ ਉਸਦੀ ਸਹੇਲੀ ਜਸਪ੍ਰੀਤ ਨੇ ਚੀਕ ਚਿਹਾੜਾ ਪਾ ਦਿੱਤਾ। ਖਿੱਚ ਕੇ ਬੰਦਿਆਂ ਨੇ ਜਮਨਾ ਤੇ ਮੰਨਤ ਦੀ ਮਾਂ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਮੰਨਤ ਵਿਚਾਰੀ ਇਸ ਨਾਲ ਹੋਰ ਵੀ ਸਹਿਮ ਗਈ। ਉਹ ਦੌੜਦੀ ਹੋਈ ਸਲੀਮ ਦੇ ਕੋਲ ਜਾਣ ਲੱਗੀ। ਮਗਰੋਂ ਹੀ ਉਸਦੀ ਸਹੇਲੀ ਜਸਪ੍ਰੀਤ ਵੀ ਦੌੜ ਪਈ। ਮੰਨਤ ਸਲੀਮ ਦੇ ਪੈਰਾਂ ਵਿੱਚ ਡਿੱਗ ਕੇ ਉਸ ਤੋਂ ਆਪਣੀ ਮਾਂ ਦੀ ਜਾਨ ਬਖਸ਼ਣ ਲਈ ਖੈਰ ਮੰਗਣ ਲੱਗੀ। ਉਸ ਦਾ ਹਸੀਨ ਚਿਹਰਾ ਪੀੜ ਤੇ ਅੱਥਰੂਆਂ ਨਾਲ ਭਰ ਗਿਆ। ਡਿੱਗਦੇ ਢਹਾਉਂਦੇ ਉਹਦੇ ਗੋਡੇ ਵੀ ਰਗੜੇ ਗਏ, ਹੱਥ ਪੈਰ ਵੀ ਛਿੱਲੇ ਗਏ। ਪਰ ਉਸ ਦੀ ਇਹ ਦੁਰਦਸ਼ਾ ਵੇਖ ਕੇ ਵੀ ਉਹ ਉਹਨਾਂ ਜ਼ਾਲਮ ਪਿਓ ਪੁੱਤ ਨੂੰ ਉਸ ਉੱਤੇ ਰਤਾ ਰਹਿਮ ਨਾ ਆਇਆ। ਸਗੋਂ ਸਲੀਮ ਤਾਂ ਆਪਣੇ ਪੈਰਾਂ ਵਿੱਚ ਡਿੱਗੀ ਮੰਨਤ ਨੂੰ ਵੇਖ ਹੱਸਦਾ ਰਿਹਾ। ਉਸ ਭਾਣੇ ਤਾਂ ਉਸਨੇ ਮੰਨਤ ਦੀ ਆਕੜ ਨੂੰ ਭੰਨ ਕੇ ਉਸ ਨੂੰ ਆਪਣੇ ਥੱਲੇ ਲਾ ਲਿਆ ਸੀ। ਮੈਂ ਤੁਹਾਡੇ ਪੈਰ ਫੜਦੀ ਆਂ, ਗਿੜਗਿੜਾਉਂਦੀ ਹੋਈ, ਪਲੀਜ਼ ਮੇਰੀ ਅੰਮੀ ਨੂੰ ਛੱਡ ਦਿਓ। ਤੁਸੀਂ ਜਿਵੇਂ ਕਹੋਗੇ ਮੈਂ ਵਾਅਦਾ ਕਰਦੀ ਹਾਂ ਮੈਂ ਉਵੇਂ ਹੀ ਕਰਾਂਗੀ, ਪਰ ਪਲੀਜ਼ ਛੱਡ ਦਿਓ ਮੇਰੀ ਮੰਮੀ ਨੂੰ। ਮੰਨਤ ਸਲੀਮ ਦੇ ਪੈਰਾਂ ਵਿੱਚ ਡਿੱਗੀ ਲਗਾਤਾਰ ਰੋਈ ਜਾ ਰਹੀ ਸੀ। ਸਮਝਦੀ ਕੀ ਸੀ ਆਪਣੇ ਆਪ ਨੂੰ? ਵਾਲਾਂ ਤੋਂ ਫੜ ਕੇ ਖਿੱਚਦਾ ਹੋਇਆ, ਮੈਥੋਂ ਖਹਿੜਾ ਛਡਾਉਣਾ ਚਾਹੁੰਦੀ ਸੀ ਨਾ ਸਾਲੀ, ਦਿਖਾ ਦਿੱਤੀ ਨਾ ਤੈਨੂੰ ਤੇਰੀ ਔਕਾਤ। ਹੁਣ ਤੇਰੇ ਨਾਲ ਨਿਕਾਹ ਵੀ ਕਰੂੰ ਤੇ ਕਰੂੰ ਵੀ ਤੇਰੇ ਆਸ਼ਿਕ ਦੇ ਸਾਹਮਣੇ। ਮੰਨਤ ਹੈਰਾਨ ਸੀ ਕਿ ਸਲੀਮ ਨੂੰ ਇਹ ਸਭ ਕਿਵੇਂ ਪਤਾ। ਉਹ ਅੱਗੇ ਕੁਝ ਸੋਚ ਪਾਉਂਦੀ, ਇਸ ਤੋਂ ਪਹਿਲਾਂ ਹੀ ਸਲੀਮ ਦੇ ਗੁੱਝੇ ਇਸ਼ਾਰੇ ਤੇ ਇੱਕ ਬੰਦਾ ਪਿਛਲੀ ਕਾਰ ਵਿੱਚੋਂ ਕਿਸੇ ਨੌਜਵਾਨ ਮੁੰਡੇ ਨੂੰ ਬਾਹਰ ਘਸੀਟਦਾ ਹੋਇਆ ਲਿਆਇਆ।
ਮੁੰਡੇ ਦੀ ਹਾਲਤ ਵੇਖ ਕੇ ਲੱਗਦਾ ਸੀ ਕਿ ਇਹਨੂੰ ਕਾਫ਼ੀ ਮਾਰਿਆ-ਕੁੱਟਿਆ ਗਿਆ ਸੀ। ਉਸ ਤੋਂ ਠੀਕ ਢੰਗ ਨਾਲ ਖੜ੍ਹਾ ਵੀ ਨਹੀਂ ਸੀ ਹੋਇਆ ਜਾ ਰਿਹਾ। ਉਸ ਨੂੰ ਕਾਫ਼ੀ ਸਾਹ ਚੜ੍ਹਿਆ ਹੋਇਆ ਸੀ ਤੇ ਉਸ ਦਾ ਦਮ ਵੀ ਮੂੰਹ ਤੇ ਢਕੇ ਹੋਣ ਕਰਕੇ ਘੁੱਟਿਆ-ਘੁੱਟਿਆ ਮਹਿਸੂਸ ਹੁੰਦਾ ਸੀ। ਮੰਨਤ ਨੇ ਮਹਿਸੂਸ ਕੀਤਾ ਕਿ ਜਿਵੇਂ ਉਹ ਉਸ ਨੌਜਵਾਨ ਨੂੰ ਜਾਣਦੀ ਸੀ। ਉਹ ਨੌਜਵਾਨ ਜਦ ਉਸ ਦੇ ਬਰਾਬਰ ਜ਼ਮੀਨ 'ਤੇ ਪਟਕਿਆ ਗਿਆ ਤਾਂ ਉਸੇ ਵੇਲੇ ਮੰਨਤ ਨੇ ਉਸ ਨੌਜਵਾਨ ਦੇ ਮੂੰਹੋਂ ਬੜੀ ਸਿਦਕ ਤੇ ਮੁਸ਼ੱਕਤ ਨਾਲ ਲਿਆ ਆਪਣਾ ਨਾਂ ਸੁਣਿਆ। ਹੁਣ ਮੰਨਤ ਲਈ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਸੀ ਬਚੀ। ਇਹ ਉਸ ਦਾ ਆਪਣਾ ਹਸਨ ਹੀ ਸੀ, ਜਿਸ ਨੂੰ ਮੰਨਤ ਨੇ ਤੁਰੰਤ ਆਪਣੇ ਸੀਨੇ ਦੇ ਨਾਲ ਲਾ ਲਿਆ ਸੀ। "ਏ, ਛੱਡ ਇਸ ਨੂੰ, ਅੱਧ ਮਰਿਆ ਵੀ ਆਪਣੀ ਮਸ਼ੂਕਾ ਨੂੰ ਜੱਫੀਆਂ ਪਾਈ ਜਾਂਦਾ।" ਹੁਸਨ ਨੂੰ ਜ਼ੋਰ ਦੀ ਹੁੱਡਾਂ ਮਾਰਦਾ ਹੋਇਆ ਸਲੀਮ ਉਸ ਨੂੰ ਮੰਨਤ ਕੋਲੋਂ ਦੂਰ ਕਰਨ ਦੀ ਨਾਕਾਮ ਜਿਹੀ ਕੋਸ਼ਿਸ਼ ਕਰਨ ਲੱਗਾ, ਪਰ ਸਿੱਟੇ ਵਜੋਂ ਹਸਨ ਨੇ ਹੋਰ ਵੀ ਘੁੱਟ ਕੇ ਮੰਨਤ ਨੂੰ ਆਪਣੇ ਕਲੇਵੇ ਵਿੱਚ ਭਰ ਲਿਆ। ਮੰਨਤ ਨੇ ਕੰਬਦੇ ਹੱਥਾਂ ਨਾਲ ਹਸਨ ਦੇ ਚਿਹਰੇ ਤੋਂ ਕੱਪੜਾ ਹਟਾਇਆ। ਉਸ ਦਾ ਤਮਾਮ ਚਿਹਰਾ ਲਹੂ-ਲੁਹਾਨ ਨਾਲ ਤਰਬਤਰ ਸੀ। ਮੰਨਤ ਨੇ ਜਿਵੇਂ ਹੀ ਉਸ ਦੇ ਚਿਹਰੇ ਨੂੰ ਛੂਹਿਆ, ਸਲੀਮ ਨੇ ਆਪਣੀ ਜੇਬ ਵਿੱਚੋਂ ਪਿਸਤੌਲ ਕੱਢ ਉਸ ਦਾ ਪਿਛਲਾ ਸਿਰਾ ਹਸਨ ਦੇ ਸਿਰ 'ਤੇ ਮਾਰਿਆ। ਉਸ ਦੇ ਮੱਥੇ ਵਿੱਚ ਲਹੂ ਦੀ ਤਤੀਰੀ ਵਗਣ ਲੱਗੀ। ਉਹ ਬੇਹੋਸ਼ ਹੋਣ ਲੱਗਾ। ਮੰਨਤ ਨੂੰ ਉਹ ਸੰਭਾਲਦੀ ਹੀ ਰਹੀ, ਪਰ ਸਲੀਮ ਨੇ ਜ਼ਬਰਦਸਤੀ ਉਸ ਨੂੰ ਹਸਨ ਕੋਲੋਂ ਵੱਖ ਕਰ ਦਿੱਤਾ ਤੇ ਆਪਣੇ ਬੰਦਿਆਂ ਨੂੰ ਕੋਈ ਸੈਂਤ ਜਿਹੀ ਦੇ ਕੇ ਮੰਨਤ ਨੂੰ ਧੱਕੇ ਨਾਲ ਕਾਰ ਵਿੱਚ ਬਿਠਾ ਲਿਆ। ਸਲੀਮ ਦੇ ਇਸ਼ਾਰੇ 'ਤੇ ਉਸ ਬੰਦੇ ਹਸਨ ਨੂੰ ਡੂੰਘੀ ਖਾਈ ਵਿੱਚ ਸੁੱਟਣ ਹੀ ਵਾਲੇ ਸਨ ਕਿ ਮੰਨਤ ਹੋਣ ਵਾਲੀ ਕਿਸੇ ਬਦਸ਼ਗਨੀ ਨੂੰ ਮਹਿਸੂਸ ਕਰਦੀ ਹੋਈ ਕਾਰ ਵਿੱਚੋਂ ਇੱਕਦਮ ਥੱਲੇ ਉਤਰ ਆਈ ਸੀ। ਸਲੀਮ ਨੂੰ ਪਤਾ ਵੀ ਨਹੀਂ ਲੱਗਿਆ ਕਿ ਕਦੋਂ ਉਹ ਕਾਰ ਦੇ ਪਿਛਲੇ ਦਰਵਾਜ਼ੇ ਵਿੱਚ ਦੀ ਦੌੜ ਗਈ। ਆਪਣੇ ਪ੍ਰੀਤਮ ਨੂੰ ਬਚਾਉਣ ਦੀ ਇਹ ਉਸ ਦੀ ਆਖ਼ਰੀ ਕੋਸ਼ਿਸ਼ ਸੀ। ਇੱਕ ਪਾਸੇ ਹਸਨ ਨੂੰ ਘਸੀਟਦੇ ਹੋਏ ਉਹ ਬੰਦੇ ਉਸ ਨੂੰ ਖਾਈ ਕੋਲ ਲਿਜਾ ਰਹੇ ਸਨ। ਹਸਨ ਨੂੰ ਮੌਤ ਦਾ ਡਰ ਨਹੀਂ ਸੀ, ਉਸ ਨੂੰ ਤਾਂ ਡਰ ਆਪਣੀ ਪ੍ਰੀਤਮਾ ਤੋਂ ਜੁਦਾਈ ਦਾ ਸੀ। ਉਹ ਮੁੜ-ਮੁੜ ਮੰਨਤ ਦਾ ਹੀ ਨਾਂ ਪੁਕਾਰ ਰਿਹਾ ਸੀ ਤੇ ਦੂਜੇ ਪਾਸੇ ਮੰਨਤ ਦੀ ਵੀ ਹਾਲਤ ਉਸ ਤੋਂ ਕੋਈ ਜੁਦਾ ਨਹੀਂ ਸੀ। ਉਹ ਡਿੱਗਦੀ ਢਹਿੰਦੀ, ਲੜਖੜਾਉਂਦੀ ਆਪਣੇ ਪ੍ਰੀਤਮ ਦੇ ਪਿੱਛੇ ਤੁਰੀ ਜਾ ਰਹੀ ਸੀ। ਉਸ ਨੂੰ ਅੱਗੇ ਵਾਪਰਨ ਵਾਲੀ ਬਦਸ਼ਗਨੀ ਸਾਫ਼ ਦਿਖ ਰਹੀ ਸੀ, ਪਰ ਉਹ ਆਪਣੇ ਪ੍ਰੀਤਮ ਤੋਂ ਬਿਨਾਂ ਨਾ ਤਾਂ ਜਿਉਣਾ ਚਾਹੁੰਦੀ ਸੀ ਤੇ ਨਾ ਹੀ ਮਰਨਾ ਚਾਹੁੰਦੀ ਸੀ।
ਅਖੀਰੀ ਉਹੀ ਹੋਇਆ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਸੀ ਕੀਤੀ। ਸਲੀਮ ਦੇ ਬੰਦਿਆਂ ਨੇ ਹਸਨ ਨੂੰ ਜ਼ਬਰਦਸਤੀ ਖਾਈ ਵਿੱਚ ਧੱਕਾ ਦਿੱਤਾ ਸੀ। ਉਸ ਦੇ ਬਚਾਅ ਦਾ ਕੋਈ ਸਾਧਨ ਨਹੀਂ ਸੀ, ਪਰ ਨਾਲ ਹੀ ਉਸ ਖਾਈ ਵਿੱਚ ਮੰਨਤ ਨੇ ਵੀ ਛਾਲ ਮਾਰ ਦਿੱਤੀ ਸੀ। ਇੱਕ ਸਾਲ ਮਗਰੋਂ। ਮੰਨਤ, ਮੰਨਤ। ਅੱਭੜਵਾਹੇ ਜਿਹੇ ਹਸਨ ਦੀ ਅੱਖ ਖੁੱਲ੍ਹਦੀ ਹੈ। ਉਹ ਇੱਧਰ-ਉੱਧਰ ਝਾਕਦਾ ਹੈ, ਕੁਝ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਫਿਰ ਛੇਤੀ ਹੀ ਬੇਚੈਨ ਹੋ ਜਾਂਦਾ। ਉਸ ਦੇ ਮੂੰਹੋਂ ਅੱਜ ਪਹਿਲਾਂ ਇਹ ਸ਼ਬਦ ਨਿਕਲਿਆ, ਮੰਨਤ। ਤੁਹਾਨੂੰ ਹੋਸ਼ ਆ ਗਈ? ਇੱਕ ਔਰਤ ਹਸਨ ਦੇ ਸਰ੍ਹਾਣੇ ਬੈਠੀ ਹੋਈ ਹੈ। ਉਸ ਦਾ ਚਿਹਰਾ ਜਾਣਿਆ ਪਛਾਣਿਆ ਜਿਹਾ ਹੈ। ਉਹ ਆਪਣਾ ਨਾਂ ਹਸਨ ਦੇ ਮੂੰਹੋਂ ਸੁਣ ਕੇ ਬੇਹੱਦ ਖੁਸ਼ ਸੀ। ਮੇਰੀ ਮੰਨਤ, ਆਖਦਿਆਂ ਹਸਨ ਹੁਣ ਉਸ ਔਰਤ ਨੂੰ ਆਪਣੇ ਸੀਨੇ ਨਾਲ ਲਗਾ ਲੈਂਦਾ ਹੈ। ਇਹ ਉਸ ਦੀ ਮੰਨਤ ਹੀ ਹੈ, ਉਸ ਦੀ ਮਹਿਬੂਬਾ, ਉਸ ਦੀ ਮੁਹੱਬਤ। ਅੱਜ ਇੱਕ ਸਾਲ ਬਾਅਦ ਹਸਨ ਨੂੰ ਹੋਸ਼ ਆਉਣ ਤੇ ਮੰਨਤ ਉਸ ਨੂੰ ਆਪਣੇ ਨਾਲ ਬੀਤੀ ਸਾਰੀ ਕਹਾਣੀ ਦੱਸਦੀ ਹੈ। ਉਹ ਦੱਸਦੀ ਹੈ ਕਿ ਉਸ ਦਿਨ ਖਾਈ ਵਿੱਚ ਡਿੱਗਣ ਤੋਂ ਬਾਅਦ ਉਹ ਬੇਸ਼ੱਕ ਹੀ ਇੱਕ ਦੂਜੇ ਤੋਂ ਵੱਖ ਹੋ ਜਾਂਦੇ ਨੇ, ਪਰ ਮਰਦੇ ਨਹੀਂ। ਉਸ ਦਿਨ ਨਾ ਉਹ ਮਰਦੇ ਨੇ, ਨਾ ਉਹਨਾਂ ਦੀ ਮੁਹੱਬਤ ਮਰਦੀ ਹੈ। ਹਸਨ ਜਦ ਜ਼ਬਰਦਸਤੀ ਖਾਈ ਵਿੱਚ ਸੁੱਟਿਆ ਜਾਂਦਾ ਹੈ ਤਾਂ ਮਗਰੋਂ ਉਸ ਦੇ ਕਾਫੀ ਗੰਭੀਰ ਸੱਟਾਂ ਲੱਗਦੀਆਂ ਨੇ। ਉਸ ਨੂੰ ਕੋਈ ਸਥਾਨਕ ਨਿਵਾਸੀ ਬਚਾ ਤਾਂ ਲੈਂਦਾ ਹੈ, ਪਰ ਉਹ ਕੋਮਾ ਵਿੱਚ ਚਲਿਆ ਜਾਂਦਾ ਹੈ ਤੇ ਕੁਝ ਮਹੀਨੇ ਬਾਅਦ ਉਹ ਸਥਾਨਕ ਨਿਵਾਸੀ ਹਸਨ ਦੀ ਤੀਮਾਰਦਾਰੀ ਖਾਤਰ ਉਸ ਨੂੰ ਆਪਣੇ ਕੋਲ ਰੱਖਦਾ ਹੈ। ਫਿਰ ਇੱਕ ਦਿਨ ਉਸ ਨੂੰ ਅਖਬਾਰ ਵਿੱਚ ਗੁੰਮਸ਼ੁਦਾ ਦੀ ਤਲਾਸ਼ ਵਾਲੇ ਖਾਨੇ ਵਿੱਚ ਹਸਨ ਖਾਤਰ ਛਪਿਆ ਇਸ਼ਤਿਹਾਰ ਹੋਇਆ ਛਪਿਆ ਹੋਇਆ ਇਸ਼ਤਿਹਾਰ ਦਿਸਦਾ ਹੈ। ਉਸ ਹੇਠਾਂ ਦਿੱਤੇ ਸੰਪਰਕ ਨੰਬਰ ਤੇ ਜਦ ਉਹ ਸਥਾਨਕ ਨਿਵਾਸੀ ਫੋਨ ਘੁਮਾਉਂਦਾ ਹੈ ਤਾਂ ਉਸ ਨੂੰ ਜਮਨਾ ਬਾਰੇ ਪਤਾ ਲੱਗਦਾ ਹੈ। ਜਮਨਾ ਨੇ ਹੀ ਹਸਨ ਦੇ ਨਾਂ ਦਾ ਇਹ ਇਸ਼ਤਿਹਾਰ ਕਢਾਇਆ ਹੁੰਦਾ ਹੈ। ਉਸ ਨੂੰ ਇਹ ਇਸ਼ਤਿਹਾਰ ਕਢਾਉਣ ਦੀ ਸਲਾਹ ਜਸਪ੍ਰੀਤ ਨੇ ਹੀ ਦਿੱਤੀ ਹੁੰਦੀ ਹੈ। ਜਸਪ੍ਰੀਤ ਤੇ ਜਮਨਾ ਉਸੇ ਦਿਨ ਤੋਂ ਹੀ ਹਸਨ ਤੇ ਮੰਨਤ ਨੂੰ ਤਲਾਸ਼ਣ ਦੇ ਆਹਰ ਵਿੱਚ ਜੁਟੇ ਗਏ ਸਨ। ਉਸ ਉਹਨਾਂ ਨੂੰ ਯਕੀਨ ਹੁੰਦਾ ਹੈ ਕਿ ਹਸਨ ਤੇ ਮੰਨਤ ਨੂੰ ਕੁਝ ਨਹੀਂ ਹੋਵੇਗਾ। ਉਹਨਾਂ ਦੀ ਮੁਹੱਬਤ ਪਾਕ ਹੈ ਤੇ ਪਾਕ ਮੁਹੱਬਤ ਕਰਨ ਵਾਲਿਆਂ ਦਾ ਤਾਂ ਵਾਲੀ ਵਾਰਸ ਖੁਦ ਪਰਮਾਤਮਾ ਆਪ ਹੁੰਦਾ ਹੈ। ਸਲੀਮ, ਰਾਸ਼ਿਦ ਤੇ ਬਾਕੀ ਸਾਰੇ ਬੰਦੇ ਤਾਂ ਉੱਥੋਂ ਉਦੋਂ ਹੀ ਰਫੂ ਚੱਕਰ ਹੋ ਜਾਂਦੇ ਨੇ। ਦੋਹਾਂ ਪ੍ਰੇਮੀਆਂ ਨੂੰ ਖਾਈ ਵਿੱਚ ਸੁੱਟਵਾ ਕੇ ਸਲੀਮ ਸੋਚਦਾ ਹੈ ਕਿ ਉਸ ਨੇ ਆਪਣੀ ਹੋਈ ਬੇਇੱਜ਼ਤੀ ਦਾ ਬਦਲਾ ਲੈ ਲਿਆ, ਪਰ ਉਹ ਇਹ ਨਹੀਂ ਜਾਣਦਾ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਹਸਨ ਤੇ ਮੰਨਤ ਨੂੰ ਨੇੜੇ ਲਿਆਉਂਦਿਆਂ ਜਮਨਾ ਤੇ ਜਸਪ੍ਰੀਤ ਵੀ ਵਿਚਲੀਆਂ ਨਜ਼ਦੀਕੀਆਂ ਵੀ ਵਧਣ ਲੱਗੀਆਂ। ਉਹ ਆਪਸ ਵਿੱਚ ਹੁਣ ਚੰਗੇ ਦੋਸਤ ਬਣ ਜਾਂਦੇ ਹਨ, ਇੱਕ ਦੂਜੇ 'ਤੇ ਭਰੋਸਾ ਕਰਨ ਲੱਗਦੇ ਹਨ, ਇੱਕ ਦੂਜੇ ਨੂੰ ਚੰਗੇ ਲੱਗਣ ਲੱਗਦੇ ਨੇ। ਫਿਰ ਇੱਕ ਰਾਤ ਜਸਪ੍ਰੀਤ ਨੂੰ ਕਿਸੇ ਅਣਜਾਣ ਨੰਬਰ ਤੋਂ ਫੋਨ ਆਉਂਦਾ ਹੈ। ਵੇਲਾ ਅੱਧੀ ਰਾਤ ਦਾ ਹੁੰਦਾ ਹੈ। ਆਪਣੀ ਸਹੇਲੀ ਦੀਆਂ ਫਿਕਰਾਂ ਵਿੱਚ ਉਸ ਨੂੰ ਵੈਸੇ ਵੀ ਕਈ ਦਿਨਾਂ ਤੋਂ ਚੱਜ ਨਾਲ ਨੀਂਦ ਨਹੀਂ ਸੀ ਆ ਰਹੀ ਹੁੰਦੀ। ਮੰਨਤ ਪਹਿਲਾਂ ਮੰਨਤ ਦੀ ਮੰਮੀ ਵੱਲੋਂ ਪੁਲਿਸ ਨੂੰ ਵਾਰਦਾਤ ਦੀ ਰਿਪੋਰਟ ਵੀ ਲਿਖਾਈ ਜਾਂਦੀ ਹੈ। ਪਰਚਾ ਸਲੀਮ ਤੇ ਰਾਸ਼ਿਦ 'ਤੇ ਵੀ ਪੈਂਦਾ ਹੈ, ਪਰ ਆਪਣੀ ਤਾਕਤ ਦੀ ਦੁਰਵਰਤੋਂ ਸਦਕਾ ਉਹਨਾਂ ਦਾ ਬਚਾਅ ਹੋ ਜਾਂਦਾ ਹੈ। ਮਗਰੋਂ ਪੁਲਿਸ ਹਸਨ ਤੇ ਮੰਨਤ ਨੂੰ ਲੱਭਣ ਦੀ ਨਾ ਮਾਤਰ ਜਿਹੀ ਕੋਸ਼ਿਸ਼ ਕਰਦੀ ਹੈ। ਕਾਰਵਾਈ ਕਾਗਜ਼ਾਂ ਵਿੱਚ ਚੱਲਦੀ ਰਹਿੰਦੀ ਹੈ, ਪਰ ਅਸਲੀਅਤ ਇਸ ਤੋਂ ਬੇਹੱਦ ਅਲਹਿਦਾ ਹੁੰਦੀ ਹੈ। ਹੈਲੋ ਜਸਪ੍ਰੀਤ, ਮੈਂ ਹਾਂ ਮੰਨਤ। ਅੱਧੀ ਰਾਤ ਆਏ ਫੋਨ ਨਾਲ ਜਸਪ੍ਰੀਤ ਦਾ ਪਹਿਲਾਂ ਤਾਂ ਮੱਥਾ ਠਣਕਦਾ ਹੈ, ਪਰ ਫਿਰ ਆਪਣੀ ਸਹੇਲੀ ਦੀ ਖੈਰ ਖੈਰੀਅਤ ਸੁਣ ਕੇ ਉਸ ਦਾ ਦਿਲ ਰਾਜ਼ੀ ਹੋ ਜਾਂਦਾ ਹੈ। ਮੰਨਤ ਉਸ ਨੂੰ ਦੱਸਦੀ ਹੈ ਕਿ ਬੇਹੋਸ਼ੀ ਤੋਂ ਬਾਅਦ ਅਗਲੀ ਸਵੇਰ ਉਹ ਖੁਦ ਨੂੰ ਕਿਸੇ ਅਣਜਾਣ ਸ਼ਖਸ ਦੇ ਘਰ ਪਾਉਂਦੀ ਹੈ। ਉਹ ਉਸ ਅਣਜਾਣ ਵਿਅਕਤੀ ਨੂੰ ਆਪਣੇ ਨਾਲ ਬੀਤੀ ਸਾਰੀ ਦੁੱਖ ਭਰੀ ਕਹਾਣੀ ਦੱਸਦੀ ਹੈ ਤੇ ਉਹ ਉਸ ਨੂੰ ਆਪਣੀ ਮਦਦ ਕਰਨ ਲਈ ਆਖਦੀ ਹੈ। ਉਹ ਅਣਜਾਣ ਵਿਅਕਤੀ ਕਸ਼ਮੀਰ ਦੇ ਉਸ ਖਾਸ ਇਲਾਕੇ ਦਾ ਮੰਨਿਆ ਪਰਮੰਨਿਆ ਵਕੀਲ ਹੁੰਦਾ ਹੈ। ਬੀਤੀ ਰਾਤ ਸੜਕ 'ਤੇ ਡਿੱਗੀ ਇੱਕ ਔਰਤ ਨੂੰ ਜਾਨਵਰਾਂ ਦੇ ਹਮਲੇ ਤੋਂ ਬਚਾਉਣ ਲਈ ਉਹ ਉਸ ਨੂੰ ਆਪਣੇ ਘਰ ਲੈ ਜਾਂਦਾ ਹੈ। ਉਹ ਬੇਹੋਸ਼ ਹੁੰਦੀ ਹੈ, ਪਰ ਅਗਲੀ ਸਵੇਰ ਹੋਸ਼ ਆਉਣ 'ਤੇ ਉਹ ਆਪਣੇ ਨਾਲ ਬੀਤੀ ਆਪ ਬੀਤੀ ਉਸ ਨੂੰ ਆਪਣੇ ਮੂੰਹੋਂ ਬਿਆਨ ਕਰਦੀ ਹੈ। ਜਦ ਵਕੀਲ ਉਸ ਨੂੰ ਯਕੀਨ ਦਿਵਾਉਂਦਾ ਹੈ ਕਿ ਉਹ ਉਸ ਦੀ ਹਰ ਸੰਭਵ ਮਦਦ ਕਰਨ ਲਈ ਤਿਆਰ ਹੈ, ਉਹ ਉਸਦੇ ਪ੍ਰੀਤਮ ਨੂੰ ਲੱਭਣ ਵਿੱਚ ਵੀ ਉਸ ਦੀ ਮਦਦ ਕਰੇਗਾ ਤੇ ਉਸਦੇ ਦੋਸ਼ੀਆਂ ਨੂੰ ਵੀ ਸਜ਼ਾ ਦਿਵਾਵੇਗਾ। ਮਗਰੋਂ ਕੁਝ ਦਿਨ ਮੰਨਤ ਤੇ ਉਸਦੀ ਅੰਮੀ ਕਸ਼ਮੀਰ ਵਿੱਚ ਲੁਕ ਛਿਪ ਕੇ ਆਪਣੀ ਜ਼ਿੰਦਗੀ ਬਸਰ ਕਰਦੇ ਨੇ, ਕਿਉਂਕਿ ਜੋ ਵਕੀਲ ਜਾਣਦਾ ਹੁੰਦਾ ਕਿ ਸਲੀਮ ਤੇ ਰਾਸ਼ਿਦ ਮਾਮਲੇ ਦੇ ਠੰਡੇ ਹੋਣ ਤੱਕ ਛੇਤੀ ਦੇਣੇ ਟਿਕ ਕੇ ਬੈਠਣ ਵਾਲੇ ਨਹੀਂ। ਦੋ ਹਫ਼ਤਿਆਂ ਮਗਰੋਂ ਕੇਸ ਕਾਰਵਾਈ ਲਈ ਕੋਰਟ ਵਿੱਚ ਉਛਾਲਿਆ ਜਾਂਦਾ ਹੈ। ਜਸਪ੍ਰੀਤ ਤੇ ਜਮਨਾ ਹੋਏ ਵਾਕਿਏ ਦਾ ਗਵਾਹ ਹੁੰਦੇ ਨੇ। ਮੰਨਤ ਤੇ ਮਾਮੇ ਦੇ ਹੋਰ ਸੰਬੰਧਿਤ ਪਰਿਵਾਰਕ ਮੈਂਬਰਾਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਮੰਨਤ ਦਾ ਮਾਮਾ ਵੀ ਦੋਸ਼ੀ ਪਾਇਆ ਜਾਂਦਾ ਹੈ, ਕਿਉਂਕਿ ਉਸਨੇ ਬਿਨਾਂ ਮੰਨਤ ਦੀ ਮਰਜ਼ੀ ਜਾਣੇ ਤੇ ਆਪਣੇ ਨਿੱਜੀ ਸਵਾਰਥ ਨੂੰ ਤਵੱਜੋ ਦਿੰਦੇ ਹੋਏ ਉਸ ਦਾ ਨਿਕਾਹ ਕਰਾਉਣ ਦੀ ਕੋਸ਼ਿਸ਼ ਕੀਤੀ ਹੁੰਦੀ ਹੈ।
ਮਹੀਨਿਆਂ ਤੇ ਮਹੀਨੇ ਇਹ ਕੇਸ ਕੋਰਟ ਵਿੱਚ ਲਟਕਦਾ ਰਹਿੰਦਾ, ਪਰ ਆਖਰ ਤੇ ਜਿੱਤ ਮਾਨਤ ਤੇ ਉਸਦੇ ਪਿਆਰ ਦੀ ਹੀ ਹੁੰਦੀ ਹੈ। ਰਾਸ਼ਿਦ ਤੇ ਸਲੀਮ ਉੱਤੇ ਮਾਨਤ ਤੇ ਹਸਨ ਨੂੰ ਜਾਨ ਤੋਂ ਮਾਰਨ ਦੀ ਧਾਰਾ ਲੱਗਦੀ ਹੈ। ਅਸਲ ਤੱਥਾਂ ਨੂੰ ਛੁਪਾਉਣ ਤੇ ਆਪਣੀ ਤਾਕਤ ਦੀ ਗਲਤ ਵਰਤੋਂ ਕਰਨ ਲਈ ਵੀ ਉਹਨਾਂ ਨੂੰ ਸਜ਼ਾ ਮੁਕੱਰਰ ਕੀਤੀ ਜਾਂਦੀ ਹੈ। ਵਕੀਲ ਹਰ ਸੰਭਵ ਮਾਨਤ ਤੇ ਹਸਨ ਨੂੰ ਇਨਸਾਫ ਦਿਵਾਉਣ ਲਈ ਉਹਨਾਂ ਦੀ ਮਦਦ ਕਰਦਾ ਹੈ। ਇਹ ਉਸ ਵਕੀਲ ਜਸਪ੍ਰੀਤ ਤੇ ਜਮਨਾ ਦੀਆਂ ਸਾਂਝੀਆਂ ਕੋਸ਼ਿਸ਼ਾਂ ਦਾ ਹੀ ਨਤੀਜਾ ਹੁੰਦਾ ਹੈ ਕਿ ਹਸਨ ਤੇ ਮਾਨਤ ਅੱਜ ਇੱਕ ਹੋ ਪਾਉਂਦੇ ਨੇ। ਅੱਜ ਜਦੋਂ ਸਾਲ ਮਗਰੋਂ ਮਾਨਤ ਹਸਨ ਕੋਲ ਬੈਠੀ ਹੋਈ ਹੈ ਤਾਂ ਉਹ ਨਾ ਕੇਵਲ ਉਸ ਨੂੰ ਵੇਖ ਰਹੀ ਹੈ, ਸਗੋਂ ਉਸ ਨਾਲ ਗੱਲਾਂ ਵੀ ਕਰ ਰਹੀ ਹੈ। ਹਸਨ ਮਾਨਤ ਦੀਆਂ ਗੱਲਾਂ ਦਾ ਹੁੰਗਾਰਾ ਭਰ ਰਿਹਾ ਹੈ, ਉਸ ਨੂੰ ਆਪਣੇ ਕਲੇਵੇ ਵਿੱਚ ਲੈ ਰਿਹਾ, ਉਹ ਆਪਣੀ ਮੁਹੱਬਤ ਦਾ ਇਜ਼ਹਾਰ ਕਰ ਰਿਹਾ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਹੁਤ ਹੀ ਸੋਹਣੀ ਕਹਾਣੀ ਸੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।